ਕਈ ਵਾਰ ਐਸੀਆਂ ਘਟਨਾਵਾਂ ਘਟ ਜਾਂਦੀਆਂ ਨੇ ਜੋ ਕਿ ਆਉਣ ਵਾਲੇ ਲੋਕਾਂ ਲਈ ਉਦਾਹਰਨ ਬਣ ਜਾਂਦੀਆਂ ਨੇ। ਇੰਜ ਦੀ ਹੀ ਇੱਕ ਘਟਨਾ ਦਿੱਲੀ ਵਿੱਚ ਵਾਪਰੀ, ਪਰ ਉਦੋਂ ਦਿੱਲੀ ਤੇ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ ਸਰਕਾਰ ਨੂੰ ਉਸ ਸਮੇਂ ਇੱਕ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਉਹ ਮੁਸੀਬਤ ਇੰਜ ਸੀ ਕਿ ਲਾਗੇ ਦੇ ਜੰਗਲਾਂ ਤੋਂ ਕੋਬਰਾ ਸੱਪ, ਜੋ ਕਿ ਬਹੁਤ ਖਤਰਨਾਕ ਹੁੰਦੇ ਨੇ, ਉਹ ਦਿੱਲੀ ਵਿੱਚ ਆਉਣ ਲੱਗ ਪਏ। ਇਸ ਤੋਂ ਤੰਗ ਆ ਕੇ ਅੰਗਰੇਜ਼ਾਂ ਨੇ ਇੱਕ ਸਕੀਮ ਲਾਂਚ ਕੀਤੀ ਕਿ ਜਿਹੜਾ ਵੀ ਵਿਅਕਤੀ ਇਹਨਾਂ ਸੱਪਾਂ ਨੂੰ ਫੜ ਕੇ ਲਿਆਊਗਾ, ਉਹਨੂੰ ਇਨਾਮ ਦਿੱਤਾ ਜਾਊਗਾ। ਤੇ ਜੋ ਉਸ ਵੇਲੇ ਲੋਕ ਸੱਪਾਂ ਨੂੰ ਫੜਨ ਦਾ ਕੰਮ ਕਰਦੇ ਸੀ, ਉਹਨਾਂ ਨੇ ਇਸ ਕੰਮ ਵਿੱਚ ਸਰਕਾਰ ਦੀ ਮਦਦ ਕੀਤੀ ਤੇ ਸੱਪਾਂ ਨੂੰ ਫੜਿਆ ਤੇ ਕਾਫੀ ਸਾਰਾ ਇਨਾਮ ਵੀ ਲਿਆ। ਪਰ ਬਾਅਦ ਵਿੱਚ ਇੱਦਾਂ ਹੋਇਆ ਕਿ ਸੱਪਾਂ ਦੀ ਗਿਣਤੀ ਫਿਰ ਤੋਂ ਵਧਣ ਲੱਗ ਪਈ। ਇਹਦੇ ਪਿੱਛੇ ਕਾਰਨ ਇਹ ਸੀ ਕਿ ਸੱਪਾਂ ਨੂੰ ਫੜਨ ਵਾਲਿਆਂ ਦਾ ਜਦੋਂ ਰੁਜ਼ਗਾਰ ਘਟਣ ਲੱਗਾ ਤੇ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਅਸੀਂ ਸੱਪਾਂ ਨੂੰ ਫੜ ਕੇ ਘਰ 'ਚ ਹੀ ਪਾਲ ਲਈਏ। ਉਹਨਾਂ ਨੇ ਘਰਾਂ ਵਿੱਚ ਸੱਪਾਂ ਨੂੰ ਪਾਲਣਾ ਸ਼ੁਰੂ ਕਰਤਾ ਤੇ ਜਦੋਂ ਉਹਨਾਂ ਦਾ ਦਿਲ ਕਰਦਾ, ਉਹ ਸੱਪਾਂ ਨੂੰ ਛੱਡਦੇ ਤੇ ਫਿਰ ਮੁੜ ਕੇ ਫੜ ਕੇ ਇਨਾਮ ਲੈ ਲੈਂਦੇ। ਹੌਲੀ ਹੌਲੀ ਅੰਗਰੇਜ਼ ਸਰਕਾਰ ਨੂੰ ਇਸ ਸੱਚਾਈ ਦਾ ਪਤਾ ਲੱਗ ਗਿਆ ਤੇ ਉਹਨਾਂ ਨੇ ਇਸ ਸਕੀਮ ਨੂੰ ਖਤਮ ਕਰ ਦਿੱਤਾ। ਪਰ ਇਹ ਸਕੀਮ ਇੱਕ ਉਦਾਹਰਨ ਬਣ ਗਈ ਤੇ ਉਹਨਾਂ ਨੇ ਫਿਰ ਇੱਥੋਂ ਇੱਕ ਟਰਮ ਇਜਾਦ ਕੀਤੀ, ਜਿਹਦਾ ਨਾਂ ਉਹਨਾਂ ਨੇ ਕੋਬਰਾ ਇਫੈਕਟ ਰੱਖਿਆ। ਹੁਣ ਜਦੋਂ ਵੀ ਉਹ ਕਿਤੇ ਐਸੀ ਸਕੀਮ ਲਾਂਚ ਕਰਦੇ ਜੋ ਕਿ ਉਹ ਭਲੇ ਵਾਸਤੇ ਲਾਂਚ ਕਰਦੇ ਸੀ, ਪਰ ਉਹਦਾ ਉਲਟਾ ਨੁਕਸਾਨ ਹੁੰਦਾ ਸੀ, ਤੇ ਫਿਰ ਕਿਹਾ ਜਾਂਦਾ ਸੀ ਕਿ ਇੱਥੇ ਕੋਬਰਾ ਇਫੈਕਟ ਆ ਗਿਆ। ਇਸ ਘਟਨਾ ਦੀ ਸੱਚਾਈ ਤੇ ਇਸ ਟਰਮ ਨੂੰ ਤੁਸੀਂ ਬਖੂਬੀ ਸਮਝ ਲਿਆ ਵਾ। ਹੁਣ ਤੁਹਾਡਾ ਕੰਮ ਸਿਰਫ ਇੰਨਾ ਵਾ ਕਿ ਤੁਸੀਂ ਇਹ ਸੋਚਣਾ ਵਾ ਕਿ ਤੁਹਾਡੇ ਆਲੇ ਦੁਆਲੇ ਕਿਹੜੀਆਂ ਐਸੀਆਂ ਲੋਕ ਭਲਾਈ ਦੀਆਂ ਸਕੀਮਾਂ ਚੱਲ ਰਹੀਆਂ ਵਾ ਜਿਹੜੀਆਂ ਫਾਇਦੇ ਦੀ ਥਾਂ ਤੇ ਨੁਕਸਾਨ ਕਰ ਰਹੀਆਂ, ਤੇ ਉਹਦੇ ਬਾਰੇ ਤੁਸੀਂ ਆਪਣੇ ਵਿਚਾਰਾਂ ਨੂੰ ਹੋ ਸਕੇ ਤਾਂ ਕਮੈਂਟ ਬਾਕਸ ਵਿੱਚ ਵੀ ਜ਼ਰੂਰ ਦੱਸਣਾ।